ਬਾਣੀ ਧੁਰ ਦਰਗਾਹੋਂ ਆਈ ਐ, ਪਾਪੀਆਂ ਦੇ ਤਾਰਨੇ ਨੂੰ। ਬਾਣੀ ਧੁਰ ਦਰਗਾਹੋਂ ਆਈ ਐ, ਪਾਪੀਆਂ ਦੇ ਤਾਰਨੇ ਨੂੰ। ਬਾਣੀ ਧੁਰ ਦਰਗਾਹੋਂ ਆਈ ਐ, ਪਾਪੀਆਂ ਦੇ ਬਾਣੀ ਧੁਰ ਦਰਗਾਹੋਂ ਆਈ ਐ, ਪਾਪੀਆਂ ਦੇ ਬਾਣੀ ਧੁਰ ਦਰਗਾਹੋਂ ਆਈ ਐ, ਪਾਪੀਆਂ ਦੇ ਬਾਣੀ ਧੁਰ ਦਰਗਾਹੋਂ ਆਈ ਐ, ਪਾਪੀਆਂ ਦੇ। ਧੁਰ ਕੀ ਬਾਣੀ ਆਈ ਤਿਨਿ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਸੋ ਇਹ ਬਾਣੀ ਗੁਰਾਂ ਦੀ ਧੁਰ ਦਰਗਾਹ ਤੋਂ ਆਈ। ਸੋ ਮਰਦਾਨੇ ਨੂੰ ਕਹਿੰਦੇ ਹੁੰਦੇ ਸੀ ਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਮਰਦਾਨੇ ਰਬਾਬ ਛੇੜ ਬਾਣੀ ਆਈ। ਸੋ ਬਾਣੀ ਆਉਂਦੀ ਕਿੱਥੋਂ ਸੀ? ਧੁਰ ਦਰਗਾਹ ਤੋਂ। ਸੋ ਇਹ ਧੁਰ ਦਰਗਾਹ ਤੋਂ ਆਈ ਗੁਰਬਾਣੀ। ਜਿਹੜਾ ਗੁਰਬਾਣੀ ਦਾ ਲੜ ਫੜੇਗਾ, ਸੋ ਗੁਰੂ ਪਿਆਰਿਓ, ਉਹ ਵੀ ਧੁਰ ਦਰਗਾਹ ਤੇ ਪਹੁੰਚ ਜਾਏਗਾ। ਸੋ ਜਿਵੇਂ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਣ ਲਈ ਜਹਾਜ਼ ਦੀ ਲੋੜ ਪੈਂਦੀ, ਸੋ ਗੁਰੂ ਪਿਆਰਿਓ ਜਹਾਜ਼ ਤੇ ਸਵਾਰ ਹੋ ਕੇ ਸੋ ਆਪਾਂ ਇੱਕ ਦੇਸ਼ ਤੋਂ ਦੂਜੇ ਦੇਸ਼ ਪਹੁੰਚ ਦੇਸ਼ ਪਹੁੰਚ ਜਾਂਦੇ ਹਾਂ। ਇਸੇ ਤਰ੍ਹਾਂ ਇਹ ਜਿਹੜਾ ਗੁਰਬਾਣੀ ਦਾ ਜਹਾਜ਼ ਬਣਾਇਆ ਸੋ ਗੁ ਸਤਿਗੁਰੂ ਸਾਹਿਬ ਨੇ, ਸੋ ਇਹ ਗੁਰਬਾਣੀ ਦਾ ਜਿਹੜਾ ਲੜ ਫੜੇਗਾ, ਗੁਰਬਾਣੀ ਸਿੱਧਾ ਉਹਨੂੰ ਸੱਚਖੰਡ ਲੈ ਜਾਏਗੀ, ਕਿਉਂਕਿ ਆਈ ਸੱਚਖੰਡ ਤੋਂ, ਧੁਰ ਦਰਗਾਹ ਤੋਂ ਆਈ। ਜਿਹੜਾ ਗੁਰਬਾਣੀ ਨਾਲ ਜੁੜੇਗਾ, ਸੋ ਉਹਦੀਆਂ ਸਾਰੀਆਂ ਚਿੰਤਾਵਾਂ ਮਿਟ ਜਾਂਦੀਆਂ, ਇੱਕ ਵੀ ਚਿੰਤਾ ਨਹੀਂ ਰਹਿਣ ਦਿੰਦੇ ਮਹਾਰਾਜ। ਸੋ ਗੁਰਬਾਣੀ ਜਿਹੜਾ ਮਨ ਚਿੱਤ ਲਾ ਕੇ ਪੜ੍ਹੇ ਨਾ, ਸੋ ਗੁਰਬਾਣੀ ਇੱਕ ਵੀ ਚਿੰਤਾ ਨਹੀਂ ਛੱਡਦੀ। ਤੇ ਹੁਣ ਆਪਾਂ ਪੜ੍ਹਦੇ ਹੀ ਨਹੀਂ, ਵਿਚਾਰਦੇ ਹੀ ਨਹੀਂ, ਇਸੇ ਕਰਕੇ ਚਿੰਤਾਵਾਂ ਚੰਬੜੀਆਂ। ਸੋ ਗੁਰੂ ਪਿਆਰਿਓ, ਕਿੰਨੀ ਪ੍ਰਕਾਰ ਦੀ ਚਿੰਤਾ ਚੰਬੜੀ ਬੰਦੇ ਨੂੰ। ਸੋ ਚਿੰਤਾ ਨਾਲ ਹੀ ਮਰ ਚੱਲਾ ਬੰਦਾ। ਚਿੰਤਾ ਕਹਿੰਦੇ ਚਿਖਾ ਦੇ ਬਰਾਬਰ ਹੁੰਦੀ। ਸੋ ਜਿਵੇਂ ਚਿਖਾ ਚਿਣ ਕੇ ਸੋ ਗੁਰੂ ਪਿਆਰਿਓ ਕਿਸੇ ਨੂੰ ਮੁਰਦੇ ਨੂੰ ਜਿਵੇਂ ਸਾੜ ਦਿੱਤਾ ਜਾਂਦਾ ਹੈ, ਸੋ ਕਹਿੰਦੇ ਇਸੇ ਤਰ੍ਹਾਂ ਜਿਹੜੀ ਇਹ ਚਿੰਤਾ ਹੈ ਨਾ, ਚਿਖਾ ਦੇ ਬਰਾਬਰ ਹੁੰਦੀ। ਸੋ ਜਿਵੇਂ ਗਿੱਲੇ ਗੋਹੇ ਨੂੰ ਧੁਖਾ ਦੇ, ਹੌਲੀ ਹੌਲੀ ਧੁਖਦਾ ਧੁਖਦਾ ਖਤਮ ਹੋ ਜਾਂਦਾ ਹੈ। ਸੋ ਇਸੇ ਤਰ੍ਹਾਂ ਸੋ ਗੁਰੂ ਪਿਆਰਿਓ, ਬੰਦਾ ਧੁਖਦਾ ਧੁਖਦਾ ਜਿਹੜੀ ਚਿੰਤਾ ਹੈ ਨਾ, ਅੰਦਰੋਂ ਅੰਦਰ ਖਾ ਜਾਂਦੀ ਬੰਦੇ ਨੂੰ। ਸੋ ਸਰੀਰ ਨੂੰ ਜਿਹੜੇ ਰੋਗ ਜ਼ਿਆਦਾ ਲੱਗ ਰਹੇ ਆ ਹੋਣ ਵਾਲੇ ਸਮੇਂ ਦੇ ਵਿੱਚ, ਸੋ ਇਹ ਚਿੰਤਾਵਾਂ ਕਰਕੇ, ਜਿਹੜੀ ਮਨ ਨੂੰ ਚਿੰਤਾਵਾਂ ਚੰਡੀ ਚੰਬੜੀਆਂ ਨੇ, ਇਹਦੇ ਕਰਕੇ ਜ਼ਿਆਦਾ ਰੋਗ ਲੱਗ ਰਹੇ। ਸੋ ਚਿੰਤਾ ਸਭ ਤੋਂ ਵੱਡਾ ਰੋਗ ਹੈ ਤੇ ਮਹਾਰਾਜ ਦੀ ਗੁਰਬਾਣੀ ਇੱਕ ਵੀ ਚਿੰਤਾ ਛੱਡਦੀ ਨਹੀਂ, ਜਿਹੜਾ ਮਨ ਚਿੱਤ ਲਾ ਕੇ ਗੁਰਬਾਣੀ ਪੜ੍ਹੇ। ਸੋ ਗੁਰੂ ਪਿਆਰੇ ਪੂਰੇ ਧਿਆਨ ਨਾਲ, ਸੋ ਉਹਦੀ ਇੱਕ ਵੀ ਚਿੰਤਾ ਨਹੀਂ ਛੱਡਣਗੇ ਮਹਾਰਾਜ। ਇੱਥੇ ਵੀ ਉਹਨੇ ਸੁਖੀ ਹੋ ਜਾਣਾ ਤੇ ਗੁਰੂ ਪਿਆਰੇ ਉਹਨੇ ਸੱਚਖੰਡ ਵੀ ਸੁਖੀ ਸੁਖੀ ਚਲੇ ਜਾਣਾ। ਉਹਦਾ ਲੋਕ ਵੀ ਸੁਹੇਲਾ, ਉਹਦਾ ਪਰਲੋਕ ਵੀ ਸੁਹੇਲਾ। ਇਸੇ ਕਰਕੇ ਮਹਾਰਾਜ ਦੀ ਗੁਰਬਾਣੀ ਕਹਿੰਦੀ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਜੇ ਸੁਖੀ ਹੋਣਾ, ਆਪ ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਬਾਣੀ ਪੜ੍ਹਨ ਲਈ ਪ੍ਰੇਰਨਾ ਕਰੋ। ਸੋ ਹਿੰਮਤ ਕਰਨੀ ਪੈਣੀ, ਹਿੰਮਤ ਤੋਂ ਬਿਨਾਂ ਤੇ ਰੋਟੀ ਵੀ ਮੂੰਹ 'ਚ ਨਹੀਂ ਪੈਂਦੀ। ਸੋ ਹਿੰਮਤ ਕਰਦੇ ਆ ਤੇ ਤਾਂ ਰੋਟੀ ਮੂੰਹ ਤੱਕ ਜਾਂਦੀ, ਸੋ ਉਹ ਵੀ ਰੋਟੀ ਵੀ ਕਮਾਉਣੀ ਪੈਂਦੀ। ਸੋ ਇਸੇ ਤਰ੍ਹਾਂ ਭਜਨ ਕਰਨਾ ਪਏਗਾ, ਆਪ ਬਾਣੀ ਪੜ੍ਹਨੀ ਪੈਣੀ ਜੇ ਆਪਣੇ ਪਰਿਵਾਰ ਦਾ ਉਧਾਰ ਕਰਨਾ ਹੈ। ਸੋ ਪਹਿਲਾਂ ਆਪ ਅੱਗੇ ਚੱਲ ਕੇ ਤੇ ਫਿਰ ਆਪਣੇ ਪਰਿਵਾਰ ਨੂੰ ਬੰਦਾ ਮਗਰ ਲਾ ਸਕਦਾ ਹੈ। ਤੇ ਜਿਹੜਾ ਆਪ ਹੀ ਬਾਪੂ ਠੇਕੇ 'ਤੇ ਜਾਂਦਾ ਹੈ, ਸੋ ਗੁਰੂ ਪਿਆਰਿਓ ਆਪਣੇ ਬੱਚਿਆਂ ਨੂੰ ਮਗਰ ਠੇਕੇ ਦੇ ਮਗਰ ਹੀ ਲਿਜਾਏਗਾ। ਜਿਹੜਾ ਹੁਣ ਆਪਣੇ ਹੱਥੋਂ ਆਪਣੇ ਪੋਤੇ ਨੂੰ ਪੈਸਾ ਦੇ ਕੇ ਕਹਿੰਦਾ ਜਾ ਲਿਆ ਬੋਤਲ ਫੜ ਕੇ, ਜਾਂ ਲੈ ਕੇ ਆ ਨਸ਼ਾ। ਹੁਣ ਜਿਹੜਾ ਬੱਚੇ ਨੂੰ ਦੇ ਕੇ ਭੇਜ ਰਿਹਾ ਪੈਸੇ, ਪੈਸੇ ਦੇ ਕੇ ਨਸ਼ਾ ਲੈਣ ਲਈ ਕਹਿ ਰਿਹਾ ਕਿ ਜਾ ਨਸ਼ਾ ਲੈ ਕੇ ਆ। ਸੋ ਗੁਰੂ ਪਿਆਰਿਓ ਹੁਣ ਜਿਹੜਾ ਬੱਚਾ ਆਪ ਜਾਣ ਲੱਗ ਗਿਆ ਠੇਕੇ 'ਤੇ ਬਾਪੂ ਲਈ ਲਿਆਉਣ ਵਾਸਤੇ, ਸੋ ਇੱਕ ਦਿਨ ਉਹ ਵੀ ਕਹੇਗਾ ਜੇ ਮੇਰਾ ਬਾਪੂ ਪੀਂਦਾ ਮੈਂ ਵੀ ਤਾਂ ਪੀ ਕੇ ਦੇਖਾਂ ਵੀ ਇਹ ਚੀਜ਼ ਹੈ ਕੀ। ਸੋ ਗੁਰੂ ਪਿਆਰਿਓ ਭਾਵੇਂ ਬੱਚਾ ਕਹਿੰਦੇ ਮਿੱਟੀ ਘੋਲ ਕੇ ਪੀਵੇ, ਭਾਵੇਂ ਰੰਗ ਘੋਲ ਕੇ ਪੀਵੇ, ਬੱਚਾ ਆਪਣੇ ਬਾਪੂ ਦੀ ਨਕਲ ਜ਼ਰੂਰ ਕਰਦਾ, ਕਿਉਂਕਿ ਛੋਟੇ ਬੱਚੇ ਮਾਂ ਪਿਓ ਦੇ ਸਭ ਤੋਂ ਪਹਿਲਾਂ ਸਕੂਲ ਬੱਚੇ ਦਾ ਘਰ ਏ, ਘਰੋਂ ਹੀ ਸਿੱਖਣਾ ਬੱਚੇ ਨੇ ਸਭ ਕੁਝ, ਤੇ ਮਾਂ ਪਿਓ ਦੀ ਬੱਚਾ ਨਕਲ ਕਰਦਾ। ਜੇ ਪਿਓ ਪੀਂਦਾ ਤੇ ਬੱਚਾ ਭਾਵੇਂ ਮਿੱਟੀ ਘੋਲ ਕੇ ਪੀਵੇ, ਭਾਵੇਂ ਰੰਗ ਘੋਲ ਕੇ ਪੀਵੇ, ਉਹ ਪਿਓ ਦੀ ਨਕਲ ਜ਼ਰੂਰ ਕਰੇਗਾ। ਤੇ ਜੇ ਆਪਾਂ ਬਾਣੀ ਪੜ੍ਹਦੇ ਹਾਂ ਤੇ ਗੁਰੂ ਪਿਆਰਿਓ ਬੱਚਾ ਭਾਵੇਂ ਆਪਣੀ ਸਕੂਲ ਵਾਲੀ ਕਾਪੀ ਖੋਲ੍ਹ ਕੇ ਬਵੇ, ਉਹ ਵੀ ਕਹੇਗਾ ਜੇ ਤੁਸੀਂ ਪਾਠ ਕਰ ਰਹੇ ਹੋ ਤਾਂ ਮੈਂ ਵੀ ਪਾਠ ਕਰ ਰਿਹਾ, ਉਹ ਨਕਲ ਜ਼ਰੂਰ ਕਰੇਗਾ। ਸੋ ਇਹ ਜੇ ਮਾਂ ਪਿਓ ਆਪ ਗੁਰਬਾਣੀ ਨਾਲ ਜੁੜਨਗੇ ਤੇ ਤਾਂ ਅੱਗੇ ਬੱਚੇ ਜੁੜਨਗੇ। ਹੁਣ ਜਦੋਂ ਆਪਾਂ ਆਪ ਹੀ ਗੁਰਦੁਆਰਾ ਸਾਹਿਬ ਨਹੀਂ ਆਉਂਦੇ, ਆਪ ਹੀ ਆਪਾਂ ਸੰਗਤ ਵਿੱਚ ਨਹੀਂ ਬਹਿੰਦੇ, ਸੋ ਆਪ ਹੀ ਬਾਣੀ ਨਹੀਂ ਪੜ੍ਹਦੇ, ਫਿਰ ਆਪਣੇ ਬੱਚੇ ਕਿਵੇਂ ਜੁੜ ਜਾਣਗੇ? ਮੁੜ ਕੇ ਬੰਦਾ ਰੋਂਦਾ ਹੈ ਕਿ ਮੇਰੇ ਬੱਚੇ ਮੇਰੀ ਮੰਨਦੇ ਨਹੀਂ। ਤੂੰ ਗੁਰੂ ਦੀ ਨਹੀਂ ਮੰਨੀ ਤੇ ਤੇਰੇ ਬੱਚੇ ਤੇਰੀ ਕਿਵੇਂ ਮੰਨ ਲੈਣ? ਸੋ ਜੇ ਆਪਾਂ ਗੁਰੂ ਦੀ ਮੰਨੀਏ ਤੇ ਆਪ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਕਹਿੰਦੇ ਜਿਹੜਾ ਮਨ ਚਿੱਤ ਲਾ ਕੇ ਪਰਮਾਤਮਾ ਦੀ ਪੂਜਾ ਕਰਦਾ ਨਾ, ਯਾਦ ਕਰਦਾ, ਰਿਸਪੈਕਟ ਕਰਦਾ। ਸੋ ਜਿਹੜਾ ਗੁਰੂ ਦੀ ਰਿਸਪੈਕਟ ਕਰੇ, ਕਹਿੰਦੇ ਸਾਰੀ ਦੁਨੀਆ ਉਹਦੀ ਰਿਸਪੈਕਟ ਕਰਨ ਲੱਗ ਜਾਂਦੀ। ਇਕੱਲਾ ਪਰਿਵਾਰ ਨਹੀਂ ਰਿਸਪੈਕਟ ਕਰਦਾ, ਸਾਰੀ ਦੁਨੀਆ ਉਹਦੀ ਰਿਸਪੈਕਟ ਕਰਨ ਲੱਗ ਜਾਂਦੀ ਜਿਹੜੇ ਗੁਰੂ ਨਾਲ ਜੁੜ ਜਾਂਦੇ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸਾਰਾ ਜਹਾਨ ਕਹਿੰਦੇ ਉਹਦੀਆਂ ਵਡਿਆਈਆਂ ਕਰਦਾ। ਸੋ ਜਿਹੜਾ ਗੁਰੂ ਨਾਲ ਜੁੜ ਜੇ, ਸੱਚ ਦੇ ਧਰਮ ਦੇ ਮਾਰਗ ਤੇ ਜਿਹੜਾ ਚੱਲਦਾ, ਸੋ ਸਾਰੇ ਉਹਦੀ ਰਿਸਪੈਕਟ ਕਰਦੇ। ਹੁਣ ਤੇ ਆਪਣੇ ਧੀਆਂ ਪੁੱਤਰ ਹੀ ਆਪਣੀ ਰਿਸਪੈਕਟ ਨਹੀਂ ਕਰਦੇ। ਉਹ ਤਾਂ ਨਹੀਂ ਕਰਦੇ ਕਿਉਂਕਿ ਆਪਾਂ ਗੁਰੂ ਦੀ ਰਿਸਪੈਕਟ ਨਹੀਂ ਕੀਤੀ। ਸੋ ਭਾਲ ਕਹਿੰਦੇ ਭਾਲਦਾ ਬੰਦਾ ਕਿੱਕਰਾਂ ਦੇ ਬੀਜ ਬੀਜ ਕੇ ਤੇ ਭਾਲਦਾ ਬਜੌਰ ਦੀਆਂ ਦਾਖਾਂ। ਸੋ ਇਸੇ ਕਰਕੇ ਭਗਤ ਫਰੀਦ ਜੀ ਨੂੰ ਕਹਿਣਾ ਪੈ ਗਿਆ, ਫਰੀਦਾ ਲੋੜੇ ਦਾਖ ਬਜੋਰੀਆਂ, ਕਿੱਕਰ ਬੀਜੈ ਜੱਟ, ਹੰਧੈ ਉੱਨ ਕਤਾਏ ਦਾ ਪੈਂਦਾ ਪੈਦਾ ਲੋੜੇ ਪੱਟ। ਕਹਿੰਦੇ ਭੋਲਾ ਜੱਟ ਬੀਜਦਾ ਕਿੱਕਰ, ਭਾਲਦਾ ਬਜੌਰ ਦੀਆਂ ਮਿੱਠੀਆਂ ਦਾਖਾਂ। ਸੋ ਇਸੇ ਤਰ੍ਹਾਂ ਆਪਣੇ ਬੱਚਿਆਂ ਤੋਂ ਆਪਾਂ ਭਾਲਦੇ ਹਾਂ ਕਿ ਆਪਣੀ ਸੇਵਾ ਕਰਨਗੇ, ਆਪਣੀ ਰਿਸਪੈਕਟ ਕਰਨਗੇ, ਪਰ ਆਪਾਂ ਜਦੋਂ ਆਪ ਗੁਰੂ ਦੀ ਰਿਸਪੈਕਟ ਨਹੀਂ ਕੀਤੀ, ਆਪ ਗੁਰੂ ਦੇ ਦੱਸੇ ਨਕਸ਼ੇ ਕਦਮਾਂ ਤੇ ਨਹੀਂ ਚੱਲੇ, ਆਪ ਹੀ ਆਪਾਂ ਬਰਬਾਦੀ ਦੇ ਪੁਲ ਬੰਨੇ, ਤੇ ਗੁਰੂ ਪਿਆਰਿਓ ਫਿਰ ਮੁੜ ਕੇ ਬੰਦਾ ਚੀਕਾਂ ਮਾਰਦਾ। ਹੁਣ ਕਿਉਂ ਚੀਕਾਂ ਮਾਰਦਾ? ਪਹਿਲਾਂ ਆਪ ਤੇ ਡੀਜਿਆਂ ਤੇ ਨੱਚਦਾ ਰਿਹਾ, ਨਾਲੇ ਬੱਚਿਆਂ ਨੂੰ ਨਚਾਉਂਦਾ ਰਿਹਾ। ਹੁਣ ਜਦੋਂ ਫਿਰ ਫਰਾਰ ਹੋ ਜਾਂਦੇ, ਸੋ ਗੁਰੂ ਪਿਆਰਿਓ ਫਿਰ ਬੰਦਾ ਪਿੱਟਦਾ ਕਿ ਮੇਰੇ ਬੱਚੇ ਮੇਰੇ ਵੱਸ 'ਚ ਨਹੀਂ ਰਹੇ, ਸੋ ਮੈਨੂੰ ਤਾਂ ਛੱਡ ਕੇ ਚਲੇ ਗਏ। ਸੋ ਫਿਰ ਰੋਂਦਾ ਬੰਦਾ ਉੱਚੀ ਉੱਚੀ ਕੂਕਾਂ ਮਾਰ ਮਾਰ ਕੇ, ਪਰ ਪਹਿਲਾਂ ਨਹੀਂ ਨਾ ਧਿਆਨ ਦਿੱਤਾ ਕਿ ਮੈਂ ਕਰੀ ਕੀ ਜਾਂਦਾ। ਸੋ ਆਪ ਮਾੜੇ ਕੰਮ ਕਰੀ ਜਾਂਦਾ ਤੇ ਬੱਚੇ ਵੀ ਫਿਰ ਉੱਦਾਂ ਨਹੀਂ ਉਹਨਾਂ ਨੂੰ ਪ੍ਰੇਰਨਾ ਮਿਲਣੀ। ਸੋ ਇਸੇ ਕਰਕੇ ਜੇ ਆਪ ਆਪਾਂ ਚੰਗੇ ਪਾਸੇ ਚੱਲਾਂਗੇ, ਆਪ ਗੁਰਬਾਣੀ ਦੇ ਲੜ ਲੱਗਾਂਗੇ, ਤਾਂ ਆਪਣੇ ਬੱਚੇ ਗੁਰਬਾਣੀ ਦੇ ਲੜ ਲੱਗਣਗੇ। ਤੇ ਜੇ ਆਪ ਹੀ ਪੁੱਠੇ ਸਿੱਧੇ ਕੰਮ ਕਰਨੇ ਆ ਤੇ ਫਿਰ ਬੱਚਿਆਂ ਨੇ ਵੀ ਉੱਦਾਂ ਦੇ ਕੰਮ ਕਰਨੇ। ਸੋ ਆਓ ਮਹਾਰਾਜ ਕਹਿੰਦੇ ਕਿਸੇ ਨੇ ਤੈਨੂੰ ਸੁੱਖ ਨਹੀਂ ਦੇਣਾ, ਤੇਰੇ ਖੁਦ ਤੇਰੇ ਜਿਹੜੇ ਕਰਮ ਨੇ ਨਾ, ਤੇਰੇ ਕਰਮਾਂ ਨੇ ਤੈਨੂੰ ਸੁੱਖ ਦੁੱਖ ਦੇਣਾ। ਜੇ ਚੰਗੇ ਕਰੇਂਗਾ ਤੇ ਸੁੱਖ ਭੋਗ ਲਏਗਾ, ਤੇ ਜੇ ਮਾੜੇ ਕਰੇਂਗਾ ਤੇ ਦੁੱਖ ਭੋਗੇਗਾ। ਕਰਮੀ ਆਪੋ ਆਪਣੀ ਆਪੇ ਪਛਤਾਣੀ। ਸੋ ਆਓ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।